ਜ਼ਿਲ੍ਹਾ ਤਰਨਤਨ ਐਸਐਸਪੀ ਅਸ਼ਵਨੀ ਕਪੂਰ ਵੱਲੋਂ ਇੱਕ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਤਰਨਤਨ ਸੀਐਸਟਾਫ ਪੁਲਿਸ ਮੁਖੀ ਇੰਸਪੈਕਟਰ ਪ੍ਰਭਜੀਤ ਸਿੰਘ ਨੇ ਗੁਪਤ ਸੂਚਨਾ ਮਿਲਣ ਤੇ ਰੇਡ ਕਰਕੇ ਪਵਨਦੀਪ ਸਿੰਘ ਵਾਸੀ ਮੱਲੀਆਂ, ਸ਼ਮਸ਼ੇਰ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਚੰਡੇਰ ਅਤੇ ਗੁਰਮੀਤ ਸਿੰਘ ਨੂੰ ਕਾਬੂ ਕਰਕੇ ਉਹਨਾਂ ਕੋਲੋਂ ਤਿੰਨ ਮੋਬਾਈਲ 24 ਜਾਲੀ ਅਸਲਾ ਲਾਇਸੈਂਸ ਕੁਝ ਖਾਲੀ ਕਾਪੀਆਂ ਅਸਲਾ ਲਾਇਸੈਂਸ ਵਾਲੀ ਕੁਝ ਜਾਲੀ ਸਟicker ਬਰਾਮਦ ਕੀਤੇ ਗਏ ਦੇਖੋ ਵਿਸ਼ੇਸ਼ ਰਿਪੋਰਟ ਸਾਨੂੰ ਫਤਿਹਬਾਦ ਦੀ ਕੁਝ ਮੁਲਾਜ਼ਮਾਂ ਮਿਲ ਕੇ ਕੁਝ ਡੀਜੀ ਆਫਿਸ ਦੇ ਮੁਲਾਜ਼ਮ ਮਿਲ ਕੇ ਲੋਕਾਂ ਤੋਂ ਸਿੱਧੇ ਹੀ ਪੈਸੇ ਲੈ ਕੇ ਸਿੱਧੇ ਦੋ ਨੰਬਰ ਚ ਲਾਇਸੈਂਸ ਬਣਾ ਰਹੇ ਸੀ ਜਿਹੜਾ ਕਿ ਰਿਪੋਰਟ ਤੇ ਕਿਤੇ ਵੀ ਨਹੀਂ ਸੀਗੇ ਉਹਨਾਂ ਚੋਂ ਜਿਹੜੀ ਇਹ ਪਰਚਾ ਦੇ ਕੇ ਇਨਵੈਸਟੀਗੇਸ਼ਨ ਕੀਤੀ ਤੇ ਤਿੰਨ ਅਰੈਸਟ ਹਜੇ ਤੱਕ ਅਸੀਂ ਕਰ ਚੁੱਕੇ ਹਾਂ ਜਿਹਦਾ ਜੋ ਇੱਕ ਗਰਮੀਟ ਹੈਗਾ ਅ ਅਸ਼ੇ ਲੋਕੇ ਪਿੰਡ ਦਾ ਇਹ 10 ਜਿਹੜੇ ਆ ਜਿਹੜੇ ਪੋਟੈਂਸ਼ੀਅਲ ਜਿਹੜੇ ਕਸਟਮਰ ਹੁੰਦੇ ਸੀਗੇ ਉਹਨਾਂ ਨੂੰ ਕਹਿੰਦਾ ਸੀ ਮੈਂ ਤੁਹਾਡਾ ਲਾਇਸੈਂਸ ਬਰਵਾ ਦਵਾਂਗਾ ਇਹ 4G ਸਾਫਟ 4G ਹੈਗਾ ਇਹਦੇ ਤੋਂ ਪਹਿਲੇ 4G ਨੇ ਲਾਇਸੈਂਸ ਵਗੈਰਾ ਅਪਣਾਏ ਸੀ ਇਹਨੇ ਜਿਹੜੇ ਆ ਦਾਖ ਲੈਂਦੇ ਸੀਗਾ ਦਾਖ ਲੈਣ ਤੋਂ ਬਾਅਦ ਅੱਗੇ ਮੁੰਡਾ ਜਿਹੜਾ ਇੱਥੇ ਲੱਗਿਆ ਹੁੰਦਾ ਸੀਗਾ ਮਨੀ ਪਵਨਦੀਪ ਸਾਹਿਬ ਪਵਨਦੀਪ ਉੱਪਰ ਕਰਕੇ ਉਹਦੇ ਨਾਲ ਕੰਟੈਕਟ ਕਰਦਾ ਸੀਗਾ ਪਵਨਦੀਪ ਅੱਗੋਂ ਮੈਂ ਲੈ ਕੇ ਸ਼ਮਸ਼ੀਰ ਨਾਲ ਕੰਟੈਕਟ ਕਰਦਾ ਸੀ ਸ਼ਮਸ਼ੀਰ ਜਿਹੜਾ ਹੈਗਾ ਉਹ ਸਟicker ਵਗੈਰਾ ਅੰਦਰ ਉਹ ਕੱਢਦਾ ਸੀਗਾ ਸ਼ਮਸ਼ੀਰ ਜਿਹੜਾ ਸੀਗਾ ਵੀ ਜਿਹੜਾ ਸੂਰਜ ਜੀ ਦਾ ਡਿਸਟ੍ਰਿਕਟ ਮੈਨੇਜਰ ਹੈਗਾ ਡੀਐਮ ਇਹ ਮੈਂ ਉਹ ਪਹਿਲੇ ਈਡੀਐਮ ਸੀ ਇੱਥੇ ਕਿਸੇ ਸ਼ਿਕਾਇਤ ਕਰਕੇ ਜਦੋਂ ਡੀਐਮ ਬਦਲਿਆ ਸੀਗਾ ਤਾਂ ਇਹਦੀ ਟ੍ਰਾਂਸਫਰ ਉੱਥੇ ਕਰਤੀ ਸੀ ਐਸ ਡੀਐਮ ਇਹਨੂੰ ਪ੍ਰਮੋਟ ਕਰਦਾ ਸੀ ਔਰ ਇਹ ਸਾਰੇ 1.5 ਤੋਂ 2 ਲੱਖ ਰੁਪਏ ਦੇ ਵਿੱਚ ਚਾਰਜ ਕਰਦੇ ਸੀ ਜਿਹਦੇ ਚੋਂ 1 ਲੱਖ ਰੁਪਿਆ ਵੀਅੰਦੰਤ ਉਸ ਯਾਰ ਬਾਕੀ ਜਿਹੜੇ ਪੈਸੇ ਬਚਦੇ ਸੀ 50000 60000 70000 ਉਹ ਸਾਰੇ 34 ਜਿਹੜੀ ਜਿਹੇ ਉਹ ਸਟicker ਕੱਟਣ ਵਾਲਾ ਹੋ ਗਿਆ ਉਹ ਕਸਟਮਰ ਲਿਆਉਣ ਵਾਲਾ ਹੋ ਗਿਆ ਇਹ ਸਾਰੇ ਬੰਦੇ ਸੀ ਔਰ ਇਹਨਾਂ ਦੇ ਹਜੇ ਤੱਕ ਜਿਹੜੇ ਫੋਨ ਤੋਂ ਵੈਸੇ ਡੀਸੀ ਚਾਹੁੰ ਨੂੰ ਅਸੀਂ ਰਿਕੁਐਸਟ ਕੀਤੀ ਹੈ ਉਹਨਾਂ ਦਾ ਜਿਹੜਾ ਕੰਪਿਊਟਰ ਵਗੈਰਾ ਉਹ ਅਸੀਂ ਸੀਜ਼ ਕਰ ਰਹੇ ਹਾਂ ਤੇ ਹਜੇ ਤੱਕ ਦੂਤ ਤੋਂ 250 ਸੰਸ ਜਿਹੜਾ ਹੈਗਾ ਇਹਨਾਂ ਦੇ ਮੋਬਾਈਲਾਂ ਤੋਂ ਜਿਹੜੇ ਅਸੀਂ ਕੀਤਾ ਹੈ ਉਹਨਾਂ ਦਾ ਫੋਰੈਂਸਿਕ ਉਹਦੇ ਤੋਂ ਡਾਟਾ ਸਿੱਟਿਆ ਬਾਕੀ ਡਿਟੇਲਡ ਇਨਵੈਸਟੀਗੇਸ਼ਨ ਹੋ ਰਹੀ ਹੈ ਚੰਗੀ ਇਹਨਾਂ ਦੀ ਫਰਦਰ ਜਿਵੇਂ ਵੀ ਆਏਗਾ ਉਹ ਤਾਂ ਸਰ ਅਸਲਾ ਸ਼ਾਖਾ ਔਰ ਗਨ ਹਾਊਸ ਵਾਲੇ ਵਿੱਚ ਆਈ ਕੋਈ ਸਾਹਮਣੇ ਹਾਂ ਹਜੇ ਤੱਕ ਰੋਲ ਨਹੀਂ ਬਟ ਸਰਟਨਲੀ ਕੋਈ ਇਹਨਾਂ ਨੂੰ ਕਸਟਮਰ ਦੇ ਇੰਚ ਜਿਸ ਦਾ ਵੀ ਰੋਲ ਆਏਗਾ ਉਹ ਜ਼ਰੂਰ ਉਹਨਾਂ ਨੂੰ ਐਕਸ਼ਨ ਹੋਏਗਾ ਸਰ ਕਿੰਨੇ ਬੰਦੇ ਆਏ ਕਿਵੇਂ ਕਰਦੇ ਕੋਈ ਇਨਕੁਆਰੀ ਜਾਂ ਡੋਗ ਟੈਸਟ ਜਿਵੇਂ ਕਰਦੇ ਜੀ ਮੈਂ ਤੁਹਾਨੂੰ ਦੱਸਿਆ ਜੀ ਹੁੰਦਾ ਹੀ ਕੁਛ ਨਹੀਂ ਸੀ ਸਾਰਾ ਕੁਝ ਜਦੋਂ ਲਾਇਸੈਂਸੀ ਸਾਰਾ ਫੇਕ ਬਣਾ ਕੇ ਦੇਣਾ ਜਾਲੀ ਲਾਇਸੈਂਸ ਬਣਾ ਕੇ ਦੇਣਾ ਉਹਨਾਂ ਨੂੰ ਵੀ ਕਹਿ ਦੇਣਾ ਵੀ ਤੁਸੀਂ ਬਸ ਪੈਸੇ ਦੇ ਦਿਓ ਨਸ ਸੰਸ ਤੁਹਾਨੂੰ ਘਰੇ ਮਿਲ ਜੂਗਾ। ਉਹ ਜਿਹੜਾ ਉਹਦੇ ਵਿੱਚ ਇੱਕ ਮੁੱਦਾ ਇਹਦੇ ਵਿੱਚ ਹੋਰ ਹੈ ਜੀ ਰਾਗਵ ਫੋਟੂਰ ਕਰਕੇ ਉਹ ਵੀ ਡੀਸੀ ਆਫਿਸ ਦੇ ਆ ਉਹ ਇਹਨਾਂ ਨੂੰ ਬਣਾ ਕੇ ਸਟicker ਬਣਾ ਕੇ ਭੇਜ ਦਿੰਦਾ ਸੀਗਾ। ਉਹ ਸਟicker ਨੂੰ ਕੀ ਮੈਨਿਪੂਲੇਟ ਕਰਦੇ ਸੀਗੇ ਕਿਵੇਂ ਕਰਦੇ ਸੀ ਜੁਆਈਡੀ ਨੰਬਰ ਦੇ ਵਿੱਚ ਜਿਵੇਂ 16 ਡਿਜੀਟ ਦਾ ਕੋਈ ਜੁਆਈਡੀ ਨੰਬਰ ਹੈ ਉਹਦੇ ਵਿੱਚ ਦੋ ਅਲਫਾ ਕਰ ਉਹਦੇ ਵਿੱਚ ਅਨੰਮੈਰਿਕ ਬਦਲਦੇ ਨੇ। ਉਹ ਬਦਲ ਕੇ ਤਾਂ ਉਹ ਨਵਾਂ ਹੀ ਆਪਣੇ ਵੱਲੋਂ ਜੁਆਈਡੀ ਨੰਬਰ ਕ੍ਰੀਏਟ ਕਰ ਲੈਣਾ। ਇਹ ਬੜਾ ਵੱਡਾ ਇਹ ਸਕੈਂਡਲ ਹੈ ਜਿਹੜਾ ਇੱਥੇ ਪਹਿਲੇ ਵੀ ਅਸਲਾਦ ਸੰਸਮੂਹ ਲੈ ਕੇ ਰੌਲੇ ਪੈਂਦੇ ਰਹੇ ਬਟ ਕੀ ਤਾਂ ਹੈ ਕਿ ਜਿਹੜੀ ਪ੍ਰਾਈਵੇਟ ਕੰਪਨੀ ਨੇ ਟਿਕਾ ਇਹਨਾਂ ਦੇ ਸਾਰੇ ਬੰਦੇ ਤੇ ਡੀਸੀ ਅਫਸਰ ਇਹ ਮਿਲ ਕੇ ਇਹ ਸਾਰਾ ਰੈਕਟ ਚਲਾ ਰਹੇ ਸਨ ਸਰ ਕਿੰਨੇ ਕਪਣਾ ਚੁੱਕੇ ਹੁਣ ਤੱਕ ਜਾਂਦੀ ਹੈ ਹੈ ਜੀ ਕਿੰਨੇ ਕਪਣਾ ਬਣਾ ਚੁੱਕੇ ਜਾਂਦੀ ਲਾਇਸੈਂਸ ਤੇ ਅਜੇ ਤੱਕ ਤਾਂ ਦੇਖੋ ਜਦੋਂ ਤੱਕ ਉਹ ਸਾਜੀ ਹੁਣ ਕੰਪਿਊਟਰਸ ਵਗੈਰਾ ਤੋਂ ਅਸੀਂ ਕੱਢਾਂਗੇ ਡਿਟੇਲਸ ਵਗੈਰਾ ਜਿਹੜੀ ਹੋਏ ਇੱਕ ਮਿਲੇਗੀ ਬਟ ਜਿਹੜੇ ਹਜੇ ਇਹਨਾਂ ਦੇ ਫੋਨਸ ਵਗੈਰਾ ਅਸੀਂ ਫਰੈਂਸਿਕ ਕੀਤੇ ਆ ਨੋ ਤੋਂ 2 ਤੋਂ 250 ਦੇ ਵਿੱਚ ਸਾਨੂੰ ਜਿਹੜੇ ਆ ਨਾਮ ਔਰ ਲਾਇਸੈਂਸਸ ਵਗੈਰਾ ਦੇ ਰੈਫਰੈਂਸਸ ਮਿਲੇ ਪੱਕੇ ਸੀ ਕਲੀਅਰ ਤਾਂ ਸਰ ਇਹ ਜਿਹੜੇ ਲਾਇਸੈਂਸ ਜਾਰੀ ਹੋਏ ਇਹਨਾਂ ਨੇ ਗਾਂ ਵੈਪਨ ਵਗਰਾ ਵੀ ਇਹਨਾਂ ਨੇ ਬਾਏ ਕਰ ਲਏ ਹੋਣਗੇ ਕਿ ਨਹੀਂ ਬਿਲਕੁਲ ਜੀ ਇਹਨੇ ਲਾਇਸੈਂਸ ਬਣਾਣਾ ਪੈਸੇ ਖਰਚਣੇ ਔਨੇ ਵੈਪਨ ਤਾਂ ਬਾਏ ਕਰਨਾ ਹੀ ਆ ਔਰ ਕਿਤੇ ਨਾ ਕਿਤੇ ਗਨ ਹਾਊਸਾਂ ਵਾਲਿਆਂ ਦਾ ਵੀ ਰੂਲ ਹੋਏਗਾ ਔਰ ਮੈਂ ਤਾਂ ਇਹ ਹੀ ਇਹ ਪ੍ਰੈਸ ਕਾਨਫਰੰਸ ਦੇ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਵੀ ਜਿਹੜੇ ਕੋਈ ਲੋਕਾਂ ਨੇ ਇਹਨਾਂ ਦੇ ਕੰਟੈਕਟ ਚ ਸੀਗੇ ਔਰ ਲਾਇਸੈਂਸ ਬਣਾਏ ਆ ਅਣਜਾਨਪੁਨੇ ਚ ਉਹਨਾਂ ਨੇ ਬਣਵਾ ਲਏ ਮੇਬੀ ਉਹਨਾਂ ਨੂੰ ਨਹੀਂ ਪਤਾ ਕਿ ਇਹ ਫੇਕ ਹੈਗੇ ਆ ਉਹ ਅੱਗੇ ਆ ਕੇ ਆਪ ਦੇ ਆਪ ਹੀ ਜਿਹੜੇ ਲਿਸੈਂਸ ਆਪਣੇ ਆ ਉਹ ਸਰੈਂਡਰ ਕਰ ਦੇਣ ਔਰ ਯਾ ਵੈਰੀਫਾਈ ਕਰਵਾਲਣ ਡੀਸੀ ਆਫਿਸ ਤੋਂ ਕਿ ਇਹ ਲਿਸੈਂਸ ਐਗਜ਼ਿਸਟ ਕਰਦਾ ਹੈ ਕਿ ਨਹੀਂ ਕਰਦਾ ਨਹੀਂ ਜੇ ਅਸੀਂ ਜਦੋਂ ਇਹ ਵੈਰੀਫਾਈ ਕਰਕੇ ਅਸੀਂ ਫੜਾਂਗੇ ਫਿਰ ਪੂਰਾ ਉਹਨਾਂ ਤੇ ਐਕਸ਼ਨ ਹੋਏ ਸਰ ਕਿੰਨੇ ਟੋਟਲ ਬੰਦੇ ਪਾਏ ਗਏ ਇੱਚ ਇਹਦੇ ਚ ਹਜੇ ਤੱਕ ਤਾਂ ਸਾਡੇ ਕੋਲ ਸਾਹਮਣੇ 7 ਬੰਦੇ ਆਏ ਆ ਜੀ ਪਰ ਹੋਰ ਸਕਦਾ ਅੱਗੇ ਹੋਰ ਵੀ ਦੀ ਇਨਵੋਲਵਮੈਂਟ ਵੀ ਹੋਵੇ ਡੀਸੀ ਆਫਿਸ ਵਾਲੇ ਜਾਂ ਕੰਪਨੀ ਦੇ ਕੁਝ ਬੰਦੇ ਹੋਰ ਵੀ ਇਨਵੋਲਵਮੈਂਟ ਹੋਏਗੀ ਇਹਦੇ ਵਿੱਚ ਬਟ ਸੱਤ ਬੰਦੇ ਅਸੀਂ ਪਿੰਨ ਪੁਆਇੰਟ ਕਰ ਲਏ ਜਿਨ੍ਹਾਂ ਚੋਂ ਤਿੰਨ ਅਸੀਂ ਅਰੈਸਟ ਕਰ ਲਏ ਸਰ ਕਿੰਨੇ ਟਾਈਮ ਤੋਂ ਇਹ ਕਾਰੋਬਾਰ ਚ ਕਰ ਰਹੇ ਜੀ ਕੁਝ ਆਇਆ ਸਾਹਮਣੇ ਜੀ ਦੇਖੋ ਇਹਦੇ ਵਿੱਚ ਹਜੇ ਤੱਕ ਤਾਂ ਇਹ ਕੋਈ ਕਰ ਰਿਹਾ ਮੈਂ 15 ਕਸਟਮਰ ਦੱਸਦੇ ਆ ਜਿਵੇਂ ਪਰਮੀਤ ਕਹਿੰਦਾ ਇਹ ਹੋਰਾਂ ਨਾਲ ਵੀ ਕੰਮ ਕਰਦੇ ਸੀ ਜਿਵੇਂ ਜਿਵੇਂ ਸਾਡੀ ਇਨਵੈਸਟੀਗੇਸ਼ਨ ਚੱਲੇਗੀ ਅੱਗੇ ਪਤਾ ਲੱਗੇਗਾ ਕਿ ਇਹ ਸਾਲ ਤੋਂ ਚੱਲ ਰਿਹਾ ਸੀ ਜਾਂ 6 ਮਹੀਨੇ ਤੋਂ ਚੱਲ ਰਿਹਾ ਸੀ ਜਾਂ 8 ਮਹੀਨੇ ਤੋਂ ਚੱਲ ਰਿਹਾ ਸੀ మేబీ ਕਿਤੇ ਨਾ ਕਿਤੇ ਇਹਨਾਂ ਦਾ ਜਿਹੜਾ ਮੇਨ ਜਿਹੜਾ ਸੂਰਜ ਕਿੰਡ ਪਿੰ ਹੈਗਾ ਉਹ ਡੀਐਮ ਹੈ ਉਹਦੇ ਆਂ ਤਾਂ ਹੀ ਪਤਾ ਲੱਗੇਗਾ ਕਿ ਹੋਰ ਕੌਣਨ ਵਰਲਡ ਹੈ ਜਿੰਨਾ ਕੋਈ ਇਹਨਾਂ ਨੂੰ ਪਤਾ ਇੱਥੇ ਹਰ ਜਗ੍ਹਾ ਕੱਟਆਫ ਸੀਗਾ ਇਹਨਾਂ ਦੇ ਮੁਤਾਬਕ ਤਾਂ ਇਹ ਤਿੰਨ ਜਣੇ ਅਸੀਂ ਜਿਹੜੇ ਇੰਫਰਮਸ ਚਲੇ ਗਏ